ਲੋਹਾਰਕਾ ਰੋਡ ਰਣਜੀਤ ਵਿਹਾਰ ਵੈਲਫੇਅਰ ਸੋਸਾਇਟੀ ਦੇ ਮੁੱਖ ਸੇਵਾਦਾਰ ਕੈਪਟਨ ਜਵਾਹਰ ਸਿੰਘ ਦੇਵਗਨ ਦੀ ਅਗਵਾਈ ਹੇਠ ਅਜਨਾਲਾ ਦੇ ਪਿੰਡ ਗੱਗੋਮਾਹਲ ਵਿਖੇ ਜ਼ਰੂਰਤਮੰਦ ਹੜ੍ਹ ਪੀੜਤਾਂ ਲਈ ਕੰਬਲ, ਰਜ਼ਾਈਆਂ ਅਤੇ ਇੱਕ ਲੱਖ ਰੁਪਏ ਦਾ ਚੈੱਕ ਭੇਂਟ ਕਰਨ ਲਈ ਸਮੂਹ ਮੈਂਬਰ ਸਮੇਤ ਰਵਾਨਾ ਹੋਏ। ਇਹ ਉਪਰਾਲਾ ਠੰਡ ਨੂੰ ਮੁੱਖ ਰੱਖਦੇ ਹੋਏ ਕੀਤਾ ਗਿਆ ਹੈ ਅਤੇ ਸੁਸਾਇਟੀ ਵੱਲੋਂ ਇਹ ਉਪਰਾਲਾ ਨਿਰੰਤਰ ਜਾਰੀ ਰਹੇਗਾ। ਇਸ ਮੌਕੇ ਜਨਰਲ ਸਕੱਤਰ ਸੁਖਦੇਵ ਸਿੰਘ ਪੰਨੂ, ਖਜ਼ਾਨਚੀ ਗੁਰਮੀਤ ਸਿੰਘ ਕੰਬੋਜ, ਸੂਬੇਦਾਰ ਸੁਰਜੀਤ ਸਿੰਘ, ਮਾਸਟਰ ਸੁਖਰਾਜ ਸਿੰਘ ਸਰਕਾਰੀਆ ਸਮੇਤ ਸਮੂਹ ਵਲੰਟੀਅਰ ਮੌਜੂਦ ਸਨ।
ਪਿਛਲੇ ਦਿਨੀ ਬਰਸਾਤਾਂ ਦੇ ਦੌਰਾਨ ਅ, ਪੰਜਾਬ ਦੇ ਕਈ ਇਲਾਕੇ ਜਿਹੜੇ ਨੇ ਉਹ ਹੜ੍ਹ ਪੀੜਤਾਂ ਦੇ ਨਾਲ ਭਰੇ ਪਏ ਨੇ। ਸੋ ਇਸ ਵੇਲੇ ਜਿਹੜੀਆਂ ਸਰਦੀਆਂ ਨੇ ਹੁਣ ਸ਼ੁਰੂ ਹੋਣ ਜਾ ਰਹੀਆਂ ਨੇ ਤੇ ਉਹਨਾਂ ਨੂੰ ਹੁਣ ਕੁਝ ਸਮਾਨ ਦੀ ਵੀ ਜ਼ਰੂਰਤ ਹੈ। ਸੋ ਇਸ ਵਕਤ ਅਸੀਂ ਲੋਹਾਰਕਾ ਰੋਡ ਰਣਜੀਤ ਵਿਹਾਰ ਦੇ ਵਿੱਚ ਮੌਜੂਦ ਆ, ਜਿੱਥੇ ਇਲਾਕਾ ਵਾਸੀ ਨੇ ਜਿਹੜੇ ਉਹ ਹੜ੍ਹ ਪੀੜਤਾਂ ਦੇ ਲਈ ਅਜਨਾਲੇ ਜਾ ਰਹੇ ਨੇ ਕੁਝ ਸਮਾਨ ਲੈ ਕੇ। ਕੀ ਕੀ ਸਮਾਨ ਲੈ ਕੇ ਜਾ ਰਹੇ ਨੇ, ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਪੂਰੀ ਗੱਡੀ ਭਰੀ ਹੋਈ ਹੈ ਤੇ ਇਹ ਜਿਹੜਾ ਸਮਾਨ ਹੈ, ਇਹ ਸਮਾਨ ਹੜ੍ਹ ਪੀੜਤ ਜਿਹੜੇ ਜ਼ਰੂਰਤਮੰਦ ਨੇ ਲੋਕ, ਉਹਨਾਂ ਨੂੰ ਦਿੱਤਾ ਜਾਣਾ ਹੈ। ਸੋ ਇਸ ਸਮਾਨ ਦੇ ਵਿੱਚ ਕੀ ਕੀ ਹੈ, ਆਪਾਂ ਜਾਣ ਲੈਂਦੇ ਹਾਂ। ਸਾਡੇ ਨਾਲ ਕੈਪਟਨ ਜਵਾਹਰ ਸਿੰਘ ਮੌਜੂਦ ਨੇ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਕੀ ਕੀ ਸਮਾਨ ਲੈ ਕੇ ਜਾ ਰਹੇ ਨੇ ਤੇ ਕਿਹੜੇ ਇਲਾਕੇ ਦੇ ਵਿੱਚ ਜਾ ਰਹੇ ਨੇ। ਸਰ, ਕਿਹੜੇ ਇਲਾਕੇ ਦੇ ਵਿੱਚ ਜਾ ਰਹੇ ਹੋ ਤੇ ਕੀ ਸਮਾਨ ਲੈ ਕੇ ਜਾ ਰਹੇ ਹੋ?
ਅ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ, ਤੇ ਮੈਂ ਕੈਪਟਨ ਜਵਾਹਰ ਸਿੰਘ, ਅ, ਪ੍ਰਧਾਨ ਰਣਜੀਤ ਵਿਹਾਰ ਵੈਲਫੇਅਰ ਸੋਸਾਇਟੀ ਰਜਿਸਟਰਡ ਵੱਲੋਂ। ਇਸ ਤੋਂ ਪਹਿਲਾਂ ਵੀ ਮੈਂ ਕਈ ਵਾਰ ਪੰਦਰਾਂ ਵੀਹ ਵਾਰ ਜਾ ਚੁੱਕਾ ਹਾਂ ਔਰ ਮੇਰੇ ਨਾਲ ਸੁਖ ਸੰਧੂ ਵੀ ਵੀਰ ਇੰਡੀਪੈਂਡੈਂਟ ਜਾ ਚੁੱਕੇ ਨੇ ਸਮਾਨ ਲੈ ਕੇ। ਸੋ ਅੱਜ ਅਸੀਂ ਫਿਰ ਜਾ ਰਹੇ ਹਾਂ। ਮੇਰੇ ਕੋਲ ਅੱਜ ਸੱਤਰ ਕੰਬਲ ਨੇ ਤੇ ਅੱਠ ਰਜਾਈਆਂ ਨੇ ਤੇ ਕੁਛ ਕੱਪੜੇ ਨੇ ਬੱਚਿਆਂ ਦੇ, ਜਵਾਨਾਂ ਦੇ, ਤੇ ਇਹਦੇ ਨਾਲ ਇੱਕ ਲੱਖ ਦਾ ਚੈੱਕ ਵੀ ਹੈ ਜੋ ਸਪਲਿਟ ਵਿੱਚ ਬਾਕੀ ਲੋਕਾਂ ਨੂੰ, ਪ੍ਰਭਾਵਿਤ ਲੋਕਾਂ ਨੂੰ ਦੇਣਾ ਹੈ। ਇਸ ਵਿੱਚੋਂ ਨੱਬੇ ਹਜ਼ਾਰ ਰੁਪਇਆ ਇਕੱਲਾ ਹੀ ਦਮਨਜੀਤ ਸਿੰਘ ਢਿੱਲੋਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਮੈਨੂੰ ਦਿੱਤੇ ਨੇ। ਇਸ ਤੋਂ ਪਹਿਲਾਂ ਮੇਰੀ ਸਾਰਿਆਂ ਨੇ, ਵਲੰਟੀਅਰ ਨੇ ਔਰ ਰਣਜੀਤ ਵਿਹਾਰ ਵੈਲਫੇਅਰ ਸੋਸਾਇਟੀ ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਮਦਦ ਕੀਤੀ ਹੈ। ਇਸ ਤੋਂ ਪਹਿਲਾਂ ਵੀ ਕੰਬਲਾਂ ਦੇ ਵਿੱਚ ਹਿੱਸਾ ਪਾਇਆ ਹੈ ਬਹੁਤ, ਮੈਂ ਨਾਂ ਲਵਾਂਗਾ ਤੇ ਬਹੁਤ ਲੰਮਾ ਹੋ ਜਾਏਗਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਅੱਜ ਵੀ ਮੈਂ ਮੈਂ ਗੱਗੋਮਾਹਲ ਲੈ ਕੇ ਜਾ ਰਿਹਾ ਹਾਂ ਸਾਰੇ ਸਮਾਨ, ਔਰ ਜਿਹੜੇ ਐਕਚੁਅਲੀ ਪ੍ਰਭਾਵਿਤ ਨੇ, ਜਿਹੜੇ ਗਰਾਊਂਡ ਤੇ ਨਹੀਂ ਲੈਣ ਵਾਸਤੇ ਆਉਂਦੇ, ਉਹਨਾਂ ਲੋਕਾਂ ਨੂੰ ਮੈਂ ਘਰ ਘਰ ਜਾ ਕੇ ਜਿਹੜਾ ਵਾ ਉੱਥੇ ਦੇ ਰਿਹਾ। ਮੇਰੇ ਨਾਲ ਉੱਥੇ ਅ, ਸਰਦਾਰ ਮਨਜੀ ਮਨਦੀਪ ਸਿੰਘ ਜੀ ਮੰਨਾ ਦੇ ਵੱਲੋਂ ਡਿਟੇਲ ਕੀਤਾ ਹੋਇਆ ਮੰਗਲ ਸਿੰਘ ਜੀ ਹੈ, ਤੇ ਉਹ ਮੇਰੇ ਨਾਲ ਜਿਹੜੇ ਆ ਜਿੱਥੇ ਜਿੱਥੇ ਮੈਨੂੰ ਕਹਿਣਗੇ ਉੱਥੇ ਉੱਥੇ ਬਾਈਕਾਂ ਉੱਤੇ ਜਾ ਕੇ ਮੈਂ ਇਹ ਕੰਬਲ ਡਿਸਟਰੀਬਿਊਟ ਕਰਾਂਗਾ। ਔਰ ਜਿਹੜੇ ਜਿਹੜੇ ਪ੍ਰਭਾਵਿਤ ਲੋਕ ਨੇ, ਜਿਨ੍ਹਾਂ ਦੇ ਕੋਲ ਨਹੀਂ ਕੁਝ ਪਹੁੰਚ ਸਕਿਆ ਜਾਂ ਜਿਹੜੇ ਅੱਗੇ ਮਦਦ ਵਾਸਤੇ, ਆਪਣੀ ਮਦਦ ਲੈਣ ਵਾਸਤੇ ਅੱਗੇ ਨਹੀਂ ਆਏ, ਉਹਨਾਂ ਨੂੰ ਮੈਂ ਜੋ ਹੈ ਸਪਲਿਟ ਚੈੱਕ ਜਿਹੜੇ ਹੋਇਆ ਇੱਕ ਲੱਖ ਰੁਪਏ ਦੇ ਚੈੱਕ ਜਿਹੜੇ ਆ ਉਹ ਮੈਂ ਦੇਵਾਂਗਾ। ਸੋ ਮੈਂ ਆਪ ਜੀ ਦਾ ਵੀ, ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਔਰ ਜਿਹੜੇ ਸਹਿਯੋਗੀਆਂ ਨੇ ਅੱਜ ਤੱਕ ਮੇਰੀ ਮੇਰੇ ਨਾਲ ਮਦਦ ਕਰ ਰਹੇ ਨੇ ਔਰ ਮੈਨੂੰ ਮੇਰੇ 'ਤੇ ਵਿਸ਼ਵਾਸ ਕੀਤਾ ਹੈ, ਤੇ ਮੈਂ ਉਹਨਾਂ ਦੇ ਵਿਸ਼ਵਾਸ ਦੇ ਸਦਕਾ ਸਭ ਤੋਂ ਅੱਗੇ ਮੋਹਰੇ ਲੱਗਾ ਹੋਇਆ ਤੇ ਮੈਂ ਡਿਸਟਰੀਬਿਊਟ ਕਰ ਰਿਹਾ ਹਾਂ। ਸੋ ਇਹ ਸਾਰਾ ਕੁਛ ਇਹ ਸਾਰਾ ਕੁਝ ਗੁਰੂ ਦੀ ਕਿਰਪਾ ਹੈ, ਉਸ ਦੀ ਬਖਸ਼ਿਸ਼ ਹੈ, ਮਿਹਰ ਹੈ ਤੇ ਮੇਰੀ ਸਭ ਤੋਂ ਉੱਤਮ ਇਹ ਮੇਰੇ ਵੀਰ ਨੇ ਜਿਹੜੇ ਮੈਨੂੰ ਸਹਿਯੋਗ ਦੇ ਰਹੇ ਨੇ। ਸੋ ਮੈਂ ਤਾਂ ਸੇਵਾ ਕਰ ਰਿਹਾ ਹਾਂ। ਮੈਂ ਕੁਛ ਨਹੀਂ, ਮੇਰਾ ਕੁਛ ਵੀ ਨਹੀਂ ਹੈ, ਜੋ ਕੁਛ ਹੈ ਸੋ ਇਹਨਾਂ ਸਾਰਿਆਂ ਦਾ ਹੈ। ਸੋ ਸਾਰਿਆਂ ਵੱਲੋਂ ਮੈਂ ਇੱਕ ਨੋਮੀਨੇਟਡ ਹੀ ਹਾਂ, ਕੈਪਟਨ ਜਵਾਹਰ ਸਿੰਘ ਦੇਵਗਨ। ਮੈਂ ਰਿਟਾਇਰਡ ਆਰਮੀ ਤੋਂ ਚੌਂਤੀ ਸਾਲ ਸਰਵਿਸ ਕਰਕੇ ਤੇ ਇਸ ਤੋਂ ਬਾਅਦ ਮੈਂ ਇੱਧਰ ਗਾਰਡਨ ਦਾ ਵੀ ਕੰਮ ਕਰ ਰਿਹਾ ਹਾਂ ਤੇ ਨਾਲ ਨਾਲ ਐਸ ਵੀ ਸੁਸਾਇਟੀ ਵੱਲੋਂ ਮੈਂ ਪ੍ਰਧਾਨ ਹਾਂ ਤੇ ਮੈਂ ਇਹ ਵੀ ਜਿਹੜੇ ਆ ਫਲੱਡ ਰਿਲੀਫ ਵਾਸਤੇ ਇਹ ਸਮਾਨ ਲੈ ਕੇ ਕਈ ਵਾਰ ਪੰਦਰਾਂ ਵੀਹ ਵਾਰ ਜਾ ਚੁੱਕਾ ਹਾਂ।
ਉਹ ਪਹਿਲਾਂ ਦੇਸ਼ ਦੀ ਸੇਵਾ ਕੀਤੀ ਤੇ ਹੁਣ ਸਮਾਜ ਦੀ ਸੇਵਾ ਕਰ ਰਹੇ ਨੇ ਕੈਪਟਨ ਜਵਾਹਰ ਸਿੰਘ ਦੇਵਗਨ। ਸੋ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਮੌਜੂਦ ਨੇ ਤੇ ਮੈਂ ਉਹਨਾਂ ਸਾਰੇ ਸਮਰੱਥ ਲੋਕਾਂ ਨੂੰ ਇਹ ਕਹਾਂਗਾ ਕਿ ਹੁਣ ਸਮਾਂ ਹੈ, ਸਰਦੀਆਂ ਆ ਗਈਆਂ ਨੇ ਤੇ ਉਹਨਾਂ ਜ਼ਰੂਰਤਮੰਦਾਂ ਤੱਕ ਜ਼ਰੂਰ ਪਹੁੰਚ ਕਰੋ ਜਿਹੜੇ ਹੜ੍ਹ ਪੀੜਤ ਨੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.